ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਪਾਵਨ ਪਵਿੱਤਰ ਮੁਕੱਦਸ ਗੋਦ ਦੇ ਅੰਦਰ ਸੁਭਾਇਮਾਨ ਗੁਰੂ ਕੇ ਪਿਆਰੇ ਅਤੀ ਸਤਿਕਾਰਯੋਗ ਸਤਸੰਗੀ ਜਨੋ, ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਗੁਰਬਾਣੀ ਦੀ ਲੜੀਵਾਰ ਵਿਚਾਰ ਅਸੀਂ ਕੱਲ੍ਹ ਦੇ ਦੀਵਾਨਾਂ ਤੋਂ ਆਰੰਭ ਕੀਤੀ। ਗਉੜੀ ਰਾਗ ਦਾ ਪਹਿਲਾ ਸ਼ਬਦ ਅਸੀਂ ਕੱਲ੍ਹ ਦੇ ਦੀਵਾਨਾਂ ਦੇ ਅੰਦਰ ਵਿਚਾਰਿਆ। ਦੂਜੇ ਸ਼ਬਦ ਦਾ ਮੂਲ ਪਾਠ ਆਪ ਸੰਗਤਾਂ ਨੇ ਸਰਵਣ ਕੀਤਾ ਹੈ। ਸਤਿਗੁਰੂ ਕਿਰਪਾ ਕਰਨ, ਪਾਵਨ ਬਾਣੀ ਦੀ ਵਿਚਾਰ ਦੇ ਨਾਲ ਜੁੜਨਾ ਕਰੀਏ ਜੀ। ਅਦਬ ਸਤਿਕਾਰ ਦੇ ਸਹਿਤ ਫਤਿਹ ਸਾਂਝੀ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗਉੜੀ ਰਾਗ ਦਾ ਨਾਮ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਪਾਵਨ ਬਾਣੀ ਹੈ। ਸਾਧੋ ਰਚਨਾ ਰਾਮ ਬਨਾਈ। ਸਾਧੋ ਦਾ ਅਰਥ ਸਤਸੰਗੀ ਜਨੋ, ਸਾਧੂ ਜਨੋ। ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ, ਭਾਈ ਇਹ ਜਿਹੜੀ ਰਚਨਾ ਹੈ ਜੋ ਅਸੀਂ ਦੇਖ ਰਹੇ ਹਾਂ, ਜੋ ਕ੍ਰੀਏਸ਼ਨ ਹੈ, ਇਹ ਸਾਰਾ ਇਹਨਾਂ ਦਾ ਜੋ ਪਿੱਛੇ ਕਰਤਾ ਹੈ ਉਹ ਰਾਮ ਹੈ, ਕ੍ਰੀਏਟਰ ਰਾਮ ਹੈ। ਰਾਮ ਤੋਂ ਮੁਰਾਦ ਉਹ ਜੋ ਸਾਰਿਆਂ ਦੇ ਵਿੱਚ ਰਮਿਆ ਹੋਇਆ ਹੈ, ਉਹ ਰੱਬ ਜਿਹੜਾ ਆਪਣੇ ਆਪ ਤੋਂ ਪੈਦਾ ਹੋਇਆ, ਜਿਹੜਾ ਕਿਸੇ ਤੋਂ, ਜਿਹਨੂੰ ਮੂਲ ਮੰਤਰ ਦੇ ਵਿੱਚ ਰੱਬ ਦੇ ਗੁਣ ਬਿਆਨ ਕਰਦਿਆਂ ਸੈਭੰ ਆਖਿਆ। ਸੈਭੰ ਦਾ ਅਰਥ ਆਪਣੇ ਆਪ ਤੋਂ ਜਨਮ ਲੈਣ ਵਾਲਾ, ਸਵੈਮ ਤੋਂ। ਉਹਨੇ ਇਹ ਰਚਨਾ ਬਣਾਈ। ਸੋ ਬੜੀ ਵਾਰ ਇਹ ਵਿਚਾਰ ਅਸੀਂ ਪਹਿਲਾਂ ਵੀ ਸਾਂਝੀ ਕੀਤੀ ਹੈ। ਗੁਰੂ ਗ੍ਰੰਥ ਸਾਹਿਬ ਦੇ ਵਿੱਚ ਜਦੋਂ ਇਸ ਤਰੀਕੇ ਨਾਲ ਰਾਮ ਲਫ਼ਜ਼ ਆਇਆ ਤਾਂ ਉਹਨੂੰ ਧੱਕੇ ਦੇ ਨਾਲ ਕਿਸੇ ਸ਼ਖਸੀਅਤ ਦੇ ਨਾਲ ਨਹੀਂ ਜੋੜਿਆ ਜਾ ਸਕਦਾ, ਕਿਉਂਕਿ ਜਿਹੜਾ ਇਨਸਾਨ ਖੁਦ ਇੱਕ ਮਾਂ ਦੀ ਕੁੱਖ ਤੋਂ ਜਨਮ ਲੈ ਕੇ ਆ ਰਿਹਾ ਹੈ, ਉਹਦੀ ਕਰ ਉਹ ਫਿਰ ਦੁਨੀਆ ਨੂੰ ਕਿਵੇਂ ਬਣਾ ਸਕਦਾ ਹੈ? ਜਿਸ ਇਨਸਾਨ ਨੇ ਮਾਂ-ਬਾਪ ਤੋਂ ਜਨਮ ਲਿਆ, ਇਸ ਦੁਨੀਆ ਦੇ ਵਿੱਚ ਆਇਆ, ਇਹਦਾ ਮਤਲਬ ਦੁਨੀਆ ਉਹਦੇ ਤੋਂ ਪਹਿਲਾਂ ਸੀ। ਜੇ ਉਹ ਕਿਸੇ ਮਾਂ ਦੇ ਕੁੱਖ ਤੋਂ ਜਨਮ ਲੈ ਰਿਹਾ ਤਾਂ ਮਤਲਬ ਉਹ ਤੋਂ ਪਹਿਲਾਂ ਦੁਨੀਆ ਸੀ।
ਤੇ ਜਦੋਂ ਰੱਬ ਦੀ ਗੱਲ ਕਰੀਏ ਤੇ ਰੱਬ ਦੀ ਗੱਲ ਸਤਿਗੁਰੂ ਨੇ ਇਹ ਵਿਚਾਰ ਸਾਡੇ ਸਾਹਮਣੇ ਰੱਖੀ ਵੀ ਉਹ ਰੱਬ ਨੇ ਕਿਸ ਤਰੀਕੇ ਦੇ ਨਾਲ ਦੁਨੀਆ ਸਾਜੀ। ਉਹ ਬਚਨ ਆਸਾ ਕੀ ਵਾਰ ਦੀ ਪਹਿਲੀ ਪੌੜੀ ਦੇ ਵਿੱਚ ਆਪੀ ਨੇ ਆਪ ਸਾਜਿਓ। ਇਹ ਰੱਬ ਦਾ ਸਭ ਤੋਂ ਪਹਿਲਾ ਇਹ ਬਚਨ ਜਿਹੜਾ ਸਤਿਗੁਰੂ ਨੇ ਸਾਨੂੰ ਸਮਝਾਇਆ ਵੀ ਉਹ ਕਿਸੇ ਦਾ ਮੁਹਤਾਜ ਨਹੀਂ ਹੈ, ਉਹ ਕਿਸੇ ਦੇ ਉੱਪਰ ਡਿਪੈਂਡ ਨਹੀਂ ਹੈ। ਹੁਣ ਅਸੀਂ ਇਸ ਦੁਨੀਆ ਦੇ ਵਿੱਚ ਆਏ ਹਾਂ ਤੇ ਇਹਦੇ ਵਿੱਚ ਸਾਡੀ ਮਾਂ-ਬਾਪ ਦੇ ਰਾਹੀਂ ਸਾਡਾ ਜਨਮ ਹੋਇਆ। ਰੱਬ ਆਪ ਹੀ ਨੇ ਆਪ ਸਾਜਿਓ, ਜਿਹਨੂੰ ਸੈਭੰ ਆਖਿਆ। ਤੇ ਫਿਰ ਉਸੇ ਹੀ ਰੱਬ ਨੇ ਕੁਦਰਤ ਬਣਾਈ। ਪਹਿਲਪੁਰ ਸਾਬਿਰਾ ਅਥੋਨਪੁਰ ਸਾਧ ਮਰਾ। ਪਹਿਲ ਸਭ ਤੋਂ ਪਹਿਲਾਂ ਰੱਬ ਆਪ ਆਇਆ, ਆਪ ਆ ਕੇ ਉਹਨੇ ਫਿਰ ਇਹ ਕੁਦਰਤ ਬਣਾਈ, ਫਿਰ ਮਾਇਆ ਬਣਾਈ, ਫਿਰ ਉਸ ਮਾਇਆ ਦੇ ਧੰਦੇ ਦੇ ਵਿੱਚ ਜੀਵ ਲੱਗ ਗਿਆ। ਸੋ ਕਹਿਣ ਤੋਂ ਮੁਰਾਦ ਸਾਧੋ ਰਚਨਾ ਰਾਮ ਬਣਾਈ, ਇਹ ਜਿਹੜੀ ਰਚਨਾ ਹੈ ਜੋ ਅਸੀਂ ਦੇਖ ਰਹੇ ਹਾਂ, ਇਸੇ ਦੀ ਸਾਰੀ ਰਚਨਾ ਰੱਬ ਵੱਲੋਂ ਬਣਾਈ ਹੋਈ ਹੈ। ਉਸੇ ਰਚਨਾ ਦੀ ਇੱਕ ਖੇਡ ਸਤਿਗੁਰੂ ਨੇ ਇਸ ਪੰਕਤੀ ਦੇ ਵਿੱਚ ਬਿਆਨ ਕੀਤੀ। ਇੱਕ ਬਿਨਸੈ ਇੱਕ ਅਸਥਿਰ ਕਰ ਮਾਨੈ, ਅਚਰਜ ਲਖਿਓ ਨਾ ਜਾਈ। ਇੱਕ ਦੇ ਕੱਕੇ ਨੂੰ ਸਿਆਰੀ ਤੇ ਇਹਦਾ ਮਤਲਬ ਹੋਇਆ ਕਈ। ਦੂਜਾ ਜਿਹੜਾ ਇੱਕ ਹੈ ਉਹਦਾ ਅਰਥ ਇੱਕ ਹੀ ਹੋਏਗਾ, ਕਿਉਂਕਿ ਇੱਕ ਦਾ ਕੱਕਾ ਮੁਕਤਾ ਹੈ। ਮਹਾਰਾਜ ਕਹਿੰਦੇ ਅਚਰਜ ਦੀ ਖੇਡ ਵੇਖੋ, ਤਮਾਸ਼ਾ ਵੇਖੋ, ਇੱਕ ਬਿਨਸੈ, ਇੱਥੇ ਕਈ ਸਾਰੇ ਜੀਵ ਸਾਡੇ ਵੇਖਦਿਆਂ ਵੇਖਦਿਆਂ ਬਿਨਸ ਗਏ, ਸਾਡੇ ਵੇਖਦਿਆਂ ਵੇਖਦਿਆਂ ਉਹ ਇਸ ਦੁਨੀਆ ਤੋਂ ਚਲੇ ਗਏ। ਦੂਜਾ ਜਿਹੜਾ ਇੱਕ ਆਇਆ ਤੇ ਇਹਦਾ ਮਤਲਬ ਹੋਇਆ ਉਹਨਾਂ ਨੂੰ ਵੇਖਣ ਵਾਲਾ ਦੂਜਾ। ਅਸਥਿਰ ਕਰ ਮਾਨੈ, ਜਿਹੜਾ ਵੇਖਣ ਵਾਲਾ ਹੈ ਉਹਨੂੰ ਵੇਖਣ ਤੋਂ ਬਾਅਦ ਵੀ ਇਹ ਸਮਝ ਨਹੀਂ ਆਈ ਇਹ ਮੌਤ ਤੈਨੂੰ ਵੀ ਆਉਣੀ ਹੈ। ਅੱਖਾਂ ਦੇ ਸਾਹਮਣੇ ਵੇਖ ਵੇਖਦਿਆਂ ਹੋਇਆਂ ਇੱਕ ਇਨਸਾਨ ਚਲਿਆ ਗਿਆ, ਅਰਥੀ ਨੂੰ ਮੋਢੇ ਤੇ ਚੁੱਕਿਆ, ਅਰਥੀ ਦੇ ਨਾਲ ਸ਼ਮਸ਼ਾਨ ਤੱਕ ਵੀ ਜਾ ਕੇ ਆ ਗਿਆ, ਆਪਣੇ ਆਪ ਨੂੰ ਹਜੇ ਤੱਕ ਵੀ ਇਹ ਚੇਤਾ ਨਹੀਂ ਆਇਆ ਵੀ ਜਿਹੜਾ ਵੇਲਾ ਜਿਹੜਾ ਸਮਾਂ ਇਹਦੇ ਤੇ ਆ ਰਿਹਾ ਹੈ ਉਹ ਸਮਾਂ ਮੇਰੇ ਤੇ ਵੀ ਆਉਣਾ ਹੈ। ਇਸ ਗੱਲ ਨੂੰ ਬੰਦਾ ਚੇਤਾ ਕਰਦਾ ਕਿਤੇ? ਨਹੀਂ ਕਰਦਾ।
ਬੜਾ ਜ਼ਰੂਰੀ ਹੈ। ਬੰਦਾ ਆਪਣੇ ਆਪ ਨੂੰ ਸਥਿਰ ਮੰਨ ਕੇ ਬੈਠਾ। ਤੁਸੀਂ ਵੇਖੋ, ਸਾਰਿਆਂ ਦੇ ਨਹੀਂ ਪਰ ਬੜੀ ਵਾਰ ਕੀ ਹੁੰਦਾ, ਘਰ ਦੇ ਵਿੱਚ ਪ੍ਰਾਣੀ ਚਲਾਣਾ ਕਰੇ, ਖਾਸ ਕਰਕੇ ਜਦੋਂ ਮਾਂ ਕੋਈ ਬੀਬੀ ਚਲਾਣਾ ਕਰਦੀ ਹੈ ਨਾ, ਤੇ ਬੜੇ ਸਾਰੇ ਪਰਿਵਾਰ ਦੇ ਟੱਬਰ, ਜਦੋਂ ਟੱਬਰ ਨੂੰ ਪਤਾ ਲੱਗੇ ਨਾ ਵੀ ਮਾਤਾ ਜੀ ਚਲਾਣਾ ਕਰ ਗਏ, ਤੇ ਲੋਕ ਕਹਿੰਦੇ ਆ ਵੀ ਹਜੇ ਰਿਸ਼ਤੇਦਾਰਾਂ ਨੇ ਆਣਾ, ਰੌਲਾ ਨਾ ਪਾਇਓ, ਫੋਨ ਨਾ ਕਰਿਓ, ਪਹਿਲਾਂ ਵਾਲੀਆਂ ਲਾਹ ਲਓ। ਜਿਹੜਾ ਮਾੜਾ ਮੋਟਾ ਗਹਿਣਾ ਗੱਟਾ ਬੀਬੀ ਨੇ ਪਾਇਆ ਨਾ, ਇਹ ਲਾਹ ਲਿਓ। ਹਜੇ ਬਾਪੂ ਗਿਆ ਨਹੀਂ ਹੁੰਦਾ ਤੇ ਬਾਪੂ ਦੀ ਪ੍ਰਾਪਰਟੀ ਤੇ ਭਰਾ ਪਹਿਲਾਂ ਕਬਜ਼ਾ ਕਰਕੇ ਬੈਠੇ ਹੁੰਦੇ, ਇਹ ਮੇਰੀ ਹੈ, ਇਹ ਮੇਰੀ ਹੈ, ਇਹ ਮੈਂ ਆਪਣੀ ਕਰ ਲਾਂਗਾ, ਇਹ ਤੂੰ ਕਰ ਲਈ ਆਪਣੀ। ਇਹ ਗੱਲ ਨਹੀਂ ਚੇਤਾ, ਜਿੰਨੇ ਬਣਾਈ ਸੀ ਉਹਨੇ ਨਹੀਂ, ਉਹ ਨਹੀਂ ਰਿਹਾ ਤੇ ਰਹਿਣਾ ਤੁਸੀਂ ਵੀ ਨਹੀਂ। ਕਾਹਦਾ ਮਾਣ, ਕਿਹੜੀ ਗੱਲ ਦਾ ਝੂਠ, ਕਿਉਂ ਐਡਾ ਤੂੰ ਭੁੱਲ ਹੀ ਗਿਆ ਵੀ ਜਿਹਨੂੰ ਇਕੱਠਾ ਕਰਨ ਵਾਲਾ ਇਸ ਦੁਨੀਆ ਤੋਂ ਚਲਾ ਗਿਆ ਤੇ ਤੂੰ ਇਕੱਠਾ ਕਰਕੇ ਤੂੰ ਰਹਿ ਜਾਏਗਾ। ਇੱਕ ਦਿਨ ਤੇਰੇ ਤੇ ਵੀ ਆਏਗਾ, ਤੇਰੇ ਘਰ ਵੀ ਨੂੰਹ ਹੋਏਗੀ, ਤੇਰੀ ਲਾਸ਼ ਪਈ ਹੋਏਗੀ ਤੇ ਤੂੰ ਵੀ ਖੜ ਕੇ ਕਹਿ ਰਹੀ ਹੋਏਗੀ ਵੀ ਤੂੰ ਪਈ ਹੋਣੀ ਥੱਲੇ ਤੇ ਤੇਰੀ ਨੂੰਹ ਨੇ ਵੀ ਕਹਿਣਾ ਵੀ ਮਾਂ ਚਲੀ ਤੇ ਗਈ ਹੈ ਤੇ ਜਿਹੜਾ ਪਾਇਆ ਲਾਹ ਲਓ। ਤੂੰ ਵੀ ਕਦੇ ਬਜ਼ੁਰਗ ਹੋਏਗਾ ਤੇ ਤੇਰੇ ਬੱਚਿਆਂ ਨੇ ਵੀ ਕਹਿਣਾ ਬਾਪੂ ਚਲੇ ਤੇ ਜਾਣਾ ਹੀ ਹੈ, ਪਹਿਲਾਂ ਨਾ ਕਰ ਜਾ। ਇਹ ਤੇ ਸਾਰਿਆਂ ਦੇ ਨਾਲ ਖੇਡ ਹੈ। ਗੁਰੂ ਸਾਹਿਬ ਨੇ ਸਮਝਾਇਆ ਔਰ ਬਾਣੀ ਨੇ ਨਾ ਇਹ ਬਚਨ ਬੜੀ ਵਾਰ ਸਾਧ ਸੰਗਤ ਸਾਨੂੰ ਸਮਝਾਇਆ। ਮਹਾਰਾਜ ਕਹਿੰਦੇ ਮੌਤ ਚੇਤਾ ਕਰ। ਜਦੋਂ ਸਤਿਗੁਰੂ ਕਹਿੰਦੇ ਨਾ ਵੀ ਜੋ ਇਹ ਦੁਨੀਆ ਨੇ ਸਥਿਰ ਨਹੀਂ ਹੈ, ਟਿਕੀ ਹੋਈ ਨਹੀਂ ਹੈ, ਤੇ ਮਹਾਰਾਜ ਬਾਰ-ਬਾਰ ਸਾਨੂੰ ਇਹ ਸਮਝਾਉਂਦੇ ਮੌਤ ਚੇਤਾ ਰੱਖਿਆ ਕਰ। ਤੂੰ ਇਹ ਜ਼ਿਹਨ ਦੇ ਵਿੱਚ, ਆਪਣੀ ਸੁਰਤ ਦੇ ਵਿੱਚ, ਇਹ ਦਿਮਾਗ ਦੇ ਵਿੱਚ ਗੱਲ ਪੱਕੀ ਫਿੱਟ ਕਰ ਲੈ, ਤੂੰ ਰਹਿਣਾ ਨਹੀਂ। ਬਾਰ-ਬਾਰ ਸਤਿਗੁਰੂ ਇਹ ਸਮਝਾਉਂਦੇ ਆ, ਤੂੰ ਰਹਿਣਾ ਨਹੀਂ ਭਾਈ। ਪਰ ਇਹ ਗੱਲ ਸਾਡਾ ਦਿਮਾਗ ਮੰਨਦਾ ਨਹੀਂ ਮੰਨਦਾ। ਅਸੀਂ ਇਸ ਜਿਹੜੀ ਗੱਲ ਨੂੰ ਮਹਾਰਾਜ ਬਾਰ-ਬਾਰ ਸਮਝਾ ਰਹੇ, ਤੂੰ ਰਹਿਣਾ ਨਹੀਂ, ਜਾਂ ਰਹਿਣਾ ਨਹੀਂ ਹੈ ਤੇ ਜਗਤ ਕਾਇਤ ਗਰਭ ਹੰਢੀਐ। ਕਾਹਦਾ ਹੰਕਾਰ, ਕਾਹਦਾ ਮਾਣ, ਜੇ ਤੈਨੂੰ ਪਤਾ ਵੀ ਤੂੰ ਰਹਿਣਾ ਹੀ ਨਹੀਂ ਇੱਥੇ। ਥੋੜਾ ਥੋੜਾ ਜਿਹਾ ਸਮਾਂ ਤੈਨੂੰ ਮਿਲਿਆ, ਇਸ ਸਮੇਂ ਦੇ ਵਿੱਚ ਤੂੰ ਕੋਈ ਚੰਗਾ ਕੰਮ ਕਰ ਲੈ, ਤੂੰ ਮਾਣ ਚੁੱਕੀ ਫਿਰਦਾ।
ਸਤਿਗੁਰੂ ਨੇ ਬੜੇ ਬੜੇ ਬਚਨ ਇਦਾਂ ਦੇ ਦਿੱਤੇ। ਬਾਬਾ ਸ਼ੇਖ ਫਰੀਦ ਜੀ ਦਾ ਬਚਨ ਇਹਦੇ ਨਾਲ ਜੋੜੀਏ। ਬਚਨ ਹੈ, ਇੱਕ ਅਸਥਿਰ ਕਰ ਮੰਨੈ, ਇੱਕ ਆਪਣੇ ਆਪ ਨੂੰ ਸਥਿਰ ਕਰਕੇ ਮੰਨ ਗਿਆ, ਜੋ ਮੇਰਾ ਇਹ ਮੇਰਾ ਹੀ ਰਹੇਗਾ, ਜੋ ਮੈਂ ਆਪਣਾ ਬਣਾ ਲਿਆ ਇਹ ਮੇਰਾ ਹੀ ਰਹੇਗਾ, ਇਹ ਮੇਰਾ ਸਰੀਰ ਹੈ, ਮੈਂ ਰਹਿਣਾ ਹੈ, ਮੈਂ ਨਹੀਂ ਮਰਨਾ, ਮੈਂ ਇੱਥੇ ਹੀ ਰਵਾਂਗਾ। ਮਹਾਰਾਜ ਕਹਿੰਦੇ ਰਿਹਾ ਤੇ ਇੱਥੇ ਕੋਈ ਵੀ ਨਹੀਂ। ਸ਼ੇਖ ਫਰੀਦ ਜੀ ਫਰਮਾਨ ਕਰਦੇ, ਜੇ ਜਾਣਾ ਮਰ ਜਾਈਏ, ਜੇ ਤੂੰ ਇਸ ਗੱਲ ਨੂੰ ਸਮਝ ਲੈ, ਜੇ ਇਸ ਗੱਲ ਨੂੰ ਪੱਲੇ ਬੰਨ ਲੈ ਵੀ ਤੂੰ ਮਰ ਜਾਣਾ, ਘੁੰਮ ਨਾ ਆਈਏ, ਵਾਪਸ ਨਹੀਂ ਆਏਗਾ। ਮਹਾਰਾਜ ਕਹਿੰਦੇ ਪੱਲੇ ਬੰਨ, ਇਸ ਗੱਲ ਨੂੰ ਪੱਕੀ ਕਰ, ਚੇਤਾ ਰੱਖ ਲੈ, ਜੇ ਜਾਣਾ ਮਰ ਜਾਈਏ, ਇੱਕ ਦਿਨ ਮੌਤ ਆਏਗੀ, ਤੂੰ ਮਰ ਜਾਏਗਾ, ਘੁੰਮ ਨਾ ਆਈਏ, ਵਾਪਸ ਨਹੀਂ ਪਰਤੇਗਾ। ਤੇ ਫਿਰ ਝੂਠੀ ਦੁਨੀਆ ਲੱਗ ਆਪ ਵੰਝਾਈਐ, ਤੂੰ ਝੂਠੀ ਦੁਨੀਆ ਝੂਠੇ ਧੰਦਿਆਂ ਦੇ ਵਿੱਚ ਲੱਗ ਕੇ ਆਪਣਾ ਜੀਵਨ ਕਿਉਂ ਬਤੀਤ ਕਰ ਰਿਹਾ, ਖਰਾਬ ਕਰ ਰਿਹਾ? ਫਿਰ ਮਹਾਰਾਜ ਕਰੀਏ ਕੀ? ਸਤਿਗੁਰੂ ਕਹਿੰਦੇ ਬੋਲੀਐ ਸੱਚ ਧਰਮ, ਝੂਠ ਨਾ ਬੋਲਿਆ ਕਰ, ਤੈਨੂੰ ਪਤਾ ਮਰ ਜਾਣਾ, ਕਾਲ ਸਿਰ ਤੇ ਖੜਾ, ਮੌਤ ਸਿਰ ਤੇ ਖੜੀ ਹੈ, ਮਤ ਇਹ ਜਾਪੈ ਸਾਹ ਆਵੈ ਕਿ ਨਾ ਆਵੈ ਰਾਮ, ਮੌਤ ਦਾ ਡੰਡਾ ਸਿਰ ਤੇ ਖੜਾ, ਤੂੰ ਮਰ ਜਾਣਾ। ਜੇ ਜਾਣਾ ਮਰ ਜਾਈਐ ਘੁੰਮ ਨਾ ਆਈਐ, ਝੂਠੀ ਦੁਨੀਆ ਲਗ ਆਪ ਵੰਝਾਈਐ, ਬੋਲੀਐ ਝੂਠੀ ਦੁਨੀਆ ਲਗ ਨਾ ਆਪ ਵੰਝਾਈਐ, ਬੋਲੀਐ ਸੱਚ ਧਰਮ, ਝੂਠ ਨਾ ਬੋਲੀਐ, ਨਾ ਝੂਠ ਬੋਲਿਆ ਕਰ, ਰਹਿਣਾ ਨਹੀਂ ਤੂੰ। ਝੂਠੀ ਝੂਠ ਬੋਲ ਕੇ, ਨਫ਼ਰਤ ਕਰਕੇ, ਬੇਈਮਾਨੀਆਂ ਕਰਕੇ, ਲੋਕਾਂ ਨਾਲ ਲੜ ਕੇ ਜੋ ਕੁਝ ਇਕੱਠਾ ਕੀਤਾ ਇੰਨੇ ਵੀ ਨਹੀਂ ਰਹਿਣਾ ਤੇ ਤੂੰ ਵੀ ਨਹੀਂ ਰਹਿਣਾ। ਝੂਠੀ ਦੁਨੀਆ ਲਗ ਨਾ ਆਪ ਵੰਝਾਈਐ, ਬੋਲੀਐ ਸੱਚ ਧਰਮ, ਝੂਠ ਨਾ ਬੋਲੀਐ, ਜੋ ਗੁਰ ਦੱਸੈ ਵਾਟ ਮੁਰੀਦਾਂ ਜੋ ਲਈਐ। ਜੋ ਗੁਰੂ ਨੇ ਰਾਹ ਦੱਸਿਆ ਨਾ ਉਹ ਅਪਣਾ ਲੈ, ਜੋ ਗੁਰੂ ਸਾਹਿਬ ਨੇ ਤੈਨੂੰ ਫਰਮਾਨ ਕੀਤਾ ਉਹ ਅਪਣਾ ਲੈ। ਬਾਬਾ ਫਰੀਦ ਸਾਹਿਬ ਦਾ ਇੱਕ ਹੋਰ ਬਚਨ ਇਹਦੇ ਨਾਲ ਜੋੜੀਏ। ਬਾਬਾ ਫਰੀਦ ਸਾਹਿਬ ਕਹਿੰਦੇ, ਫਰੀਦਾ ਜੇ ਜਾਣਾ ਤਿਲ ਥੋੜੜੇ ਸੰਮਲ ਬੁੱਕ ਭਰੀ। ਵੀ ਜੇ ਤੈਨੂੰ ਪਤਾ ਹੋਵੇ ਵੀ ਇਹਨੂੰ ਚਲੋ ਸੌਖਾ ਕਰੀਏ ਵੀ ਪਤਾ ਹੋਵੇ ਨਾ ਵੀ ਘਰ ਦੇ ਵਿੱਚ ਦਾਣੇ ਘੱਟ ਰਹਿ ਗਏ ਤੇ ਉਹਨੂੰ ਫਿਰ ਹਿਸਾਬ ਦੇ ਨਾਲ ਵਰਤਣਾ ਪੈਂਦਾ। ਕੋਈ ਵੀ ਚੀਜ਼ ਹੋਵੇ ਸਾਨੂੰ ਪਤਾ ਵੀ ਇਹ ਘਟ ਗਈ ਹੈ, ਮੁੱਕਣ ਵਾਲੀ ਹੈ, ਤੇ ਫਿਰ ਬੰਦਾ ਕੀ ਸੋਚਦਾ ਵੀ ਥੋੜਾ ਜਿਹਾ ਘੱਟ ਨਾਲ ਨਾਲ ਸਾਰ ਲਈਏ ਥੋੜਾ ਜਿਹਾ, ਚਲੋ ਮੈਨੂੰ ਥੋੜਾ ਜਿਹਾ ਹੋਰ ਸੌਖਾ ਕਰਾਂ। ਹੁਣ ਤੇ ਚਲੋ ਆ ਜਿਹੜਾ ਡਾਟਾ ਸਾਡੇ ਕੋਲ ਆ ਰਿਹਾ ਨਾ, ਇਹ ਹੁਣ ਤੇ ਅਨਲਿਮਟਿਡ ਹੋ ਗਿਆ। ਅੱਜ ਤੋਂ ਪੰਜ ਸੱਤ ਸਾਲ ਪਹਿਲਾਂ ਜਦੋਂ ਜੀਬੀ ਜੀਬੀ ਮਿਲਦੇ ਹੁੰਦੇ ਸੀ ਨਾ, ਬੰਦੇ ਨੂੰ ਜਦੋਂ ਮੈਸੇਜ ਆ ਜਾਏ ਨਾ ਵੀ ਪੰਜਾਹ ਪਰਸੈਂਟ ਚੱਲ ਗਿਆ, ਤੇ ਬੰਦਾ ਨਾ ਫਿਰ ਫੋਨ ਰੱਖ ਕੇ ਵੀ ਹੁਣ ਰਹਿ ਦਈਏ, ਕਈ ਵਾਰ ਕੰਮ ਪੈ ਜਾਂਦਾ। ਤੇ ਸਾਨੂੰ ਮਹਾਰਾਜ ਨਾ ਰੋਜ਼ ਮੈਸੇਜ ਕਰਦੇ ਆ ਵੀ ਤੇਰਾ ਘਟ ਗਿਆ ਈ, ਔਦ ਘਟੈ ਦਿਨਸ ਰਹਿ। ਡੇਲੀ ਮੈਸੇਜ ਆਉਂਦਾ ਸਾਨੂੰ ਬਾਣੀ ਪੜ੍ਹਨ ਵਾਲੇ ਨੂੰ ਮਹਾਰਾਜ ਦਾ, ਔਦ ਘਟੈ ਦਿਨਸ ਰਹਿ ਨਾਰੇ, ਔਦ ਘਟੈ ਦਿਨਸ ਰਹਿ ਨਾਰੇ, ਮਨ ਗੁਰ ਮਿਲ ਕਾਜ ਸਵਾਰੇ। ਅਜੇ ਸਮਾਂ ਜਿੰਨਾ ਕੁ ਹੈਗਾ ਤੇ ਸੰਭਾਲ ਲੈ। ਬਾਬਾ ਫਰੀਦ ਸਾਹਿਬ ਕਹਿੰਦੇ ਜੇ ਜਾਣਾ ਤਿਲ ਥੋੜੜੇ ਸੰਮਲ ਬੁੱਕ ਭਰੀ, ਸੰਭਲ ਕੇ ਸਭ ਖਰਚਾ ਕਰ, ਤੇਰੇ ਕੋਲ ਸਾਹ ਬੜੇ ਥੋੜੇ ਆ, ਤੇ ਜਿਹੜਾ ਜਿੱਥੇ ਖਰਚ ਕਰਨੇ ਆ ਤੇ ਹੁਣ ਖਰਚ ਕਰਨ ਦਾ ਭਾਵ ਚੰਗੇ ਕੰਮ ਕਰ, ਐਵੇਂ ਨਾ ਗਵਾ, ਚੰਗੇ ਪਾਸੇ ਲਾ। ਜੇ ਜਾਣਾ ਸ਼ਾਹ ਨੰਢੜਾ ਤਾਂ ਥੋੜਾ ਮਾਣ ਕਰੀ। ਜੇ ਪਤਾ ਲੱਗ ਜੇ ਰੱਬ ਚਲਾਕੀਆਂ ਨਹੀਂ ਵੇਖਦਾ, ਰੱਬ ਸਿਰ ਤੇ ਬੈਠੀ ਰੱਖੀਆਂ ਅਮੀਰੀ ਦੀਆਂ ਪੰਡਾਂ ਨਹੀਂ ਵੇਖਦਾ, ਰੱਬ ਵੇਖਦਾ ਭੋਲਾ ਸ਼ਾਹ ਨੰਢੜਾ। ਨੰਢੜਾ ਦਾ ਭਾਵ ਬਾਲਕ ਸੁਭਾਅ ਵਾਲਾ। ਰੱਬ ਦਾ ਸੁਭਾਅ ਕੀ ਹੈ? ਜਿੱਦਾਂ ਬੱਚੇ ਦਾ ਸੁਭਾਅ, ਤੇ ਉਹਨੂੰ ਚਲਾਕੀਆਂ ਦੇ ਨਾਲ, ਦੌਲਤਾਂ ਦੇ ਨਾਲ ਮਤਲਬ ਨਹੀਂ ਹੁੰਦਾ। ਬੱਚੇ ਨੂੰ ਇਹ ਮਤਲਬ ਥੋੜੀ ਵੀ ਇਹਦੇ ਕੋਲ ਕਿੰਨਾ ਪੈਸਾ, ਬੱਚੇ ਨੂੰ ਇਹ ਮਤਲਬ ਥੋੜੀ ਇਹਨੇ ਕਿਹੜੇ ਕੱਪੜੇ ਪਾਏ। ਬੱਚਾ ਤੇ ਵੇਖਦਾ ਮੇਰੇ ਨਾਲ ਪਿਆਰ ਨਾਲ ਗੱਲ ਕਿਹੜਾ ਕਰਦਾ। ਮਹਾਰਾਜ ਕਹਿੰਦੇ ਰੱਬ ਵੀ ਇਦਾਂ ਹੀ ਵੇਖਦਾ, ਉਹਨੂੰ ਦੌਲਤ ਦੇ ਨਾਲ ਮਤਲਬ ਨਹੀਂ, ਉਹਨੂੰ ਸ਼ੋਹਰਤ ਦੇ ਨਾਲ ਮਤਲਬ ਨਹੀਂ, ਉਹਨੂੰ ਇਹ ਮਤਲਬ ਹੈ ਪਿਆਰ ਕਿਹੜਾ ਕਰਦਾ। ਸਾਹਿਬ ਨੇ ਸਮਝਾਇਆ ਸਾਨੂੰ, ਮਹਾਰਾਜ ਕਹਿੰਦੇ ਮੌਤ ਚੇਤਾ ਕਰ, ਮਰਨਾ ਚੇਤਾ ਰੱਖ। ਤੇ ਸਤਿਗੁਰੂ ਨੇ ਇਹ ਸਾਨੂੰ ਸਮਝਾਇਆ, ਜਿਨ੍ਹਾਂ ਨੂੰ ਮਰਨਾ ਚੇਤਾ ਹੈ ਨਾ, ਜਿਉਣਾ ਵੀ ਉਹਨਾਂ ਨੇ ਸਿੱਖਿਆ। ਜਿਨ੍ਹਾਂ ਨੂੰ ਮੌਤ ਚੇਤਾ ਨਹੀਂ ਹੈ, ਉਹ ਜਿਉਣ ਦਾ ਸਲੀਕਾ ਭੁੱਲ ਜਾਂਦੇ। ਉਹ ਨਾ ਖੁਦ ਚੱਜ ਨਾਲ ਜਿਉਂਦੇ ਨੇ, ਨਾ ਦੂਜਿਆਂ ਨੂੰ ਜਿਉਣ ਦਿੰਦੇ ਨੇ। ਹਜ਼ੂਰ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਨੂੰ ਹਜ਼ੂਰ ਸੰਗਤ ਕਰਦੇ, ਜਗਤ ਜਲੰਦੇ ਨੂੰ ਤਾਰਦੇ, ਸਫ਼ਰ ਤੈਅ ਕਰਦੇ, ਮਹਾਰਾਜ ਇੱਕ ਥਾਂ ਤੇ ਟਿਕਾਣਾ ਕਰਦੇ। ਹਜ਼ੂਰ ਸ੍ਰੀ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ, ਹਜ਼ੂਰ ਨੇ ਵੇਖਿਆ ਇੱਕ ਛੋਟਾ ਬੱਚਾ ਸੰਗਤ ਦੇ ਵਿੱਚ ਆਉਂਦਾ ਹੈ, ਉਮਰ ਕੋਈ ਜ਼ਿਆਦਾ ਬਹੁਤ ਬੜੀ ਸਿਆਣੀ ਨਹੀਂ। ਤੇ ਜਦੋਂ ਲੋਕ ਗੁਰੂ ਸਾਹਿਬ ਦੀ ਸੰਗਤ ਕਰਨ ਦੇ ਵਾਸਤੇ ਜਾਂਦੇ, ਉਹਨਾਂ ਨੂੰ ਵੇਖ ਵੇਖ ਇੱਕ ਬਾਲੜੀ ਉਮਰ ਦਾ ਬੱਚਾ ਸਤਿਗੁਰੂ ਨੂੰ ਮੱਝਾਂ ਚਾਰਦਾ ਸੀ ਉਹ, ਤੇ ਸਤਿਗੁਰੂ ਦੇ ਚਰਨਾਂ ਦੇ ਵਿੱਚ ਇੱਕ ਗੜਵਾ ਦੁੱਧ ਦਾ ਭਰ ਕੇ ਭੇਟ ਕਰਦਾ, ਮੱਥਾ ਟੇਕਦਾ। ਮਹਾਰਾਜ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਨੇ ਉਸ ਬੱਚੇ ਨੂੰ ਕੋਲ ਬਿਠਾ ਬਿਠਾਇਆ ਤੇ ਪੁੱਛਿਆ, ਇਸ ਉਮਰ ਦੇ ਵਿੱਚ ਬੱਚਿਆਂ ਦਾ ਧਿਆਨ ਖੇਡ ਵਾਲੇ ਪਾਸੇ ਹੁੰਦਾ ਹੈ, ਤੁਹਾਡਾ ਧਿਆਨ ਸੰਗਤ ਵਾਲੇ ਪਾਸੇ। ਵਿਚਾਰ ਵਟਾਂਦਰਾ ਹੋਈ। ਇਸ ਵਿਚਾਰ ਵਟਾਂਦਰਾ ਦੇ ਇਸ ਬੱਚੇ ਨੇ ਕਿਹਾ, ਮਹਾਰਾਜ ਮੇਰਾ ਇੱਕ ਸਵਾਲ ਹੈ। ਹਜ਼ੂਰ ਬੜੇ ਹੈਰਾਨ ਹੋਏ, ਇੱਕ ਸਾਧੂ ਨੂੰ ਗੁਰੂ ਸਾਹਿਬ ਨੂੰ ਸਵਾਲ ਕਰਨਾ, ਔਰ ਸਵਾਲ ਕੀ ਹੈ? ਸਤਿਗੁਰੂ ਨੇ ਪੁੱਛਿਆ, ਮਹਾਰਾਜ ਮੌਤ ਤੋਂ ਬੜਾ ਡਰ ਲੱਗਦਾ ਹੈ। ਹਜ਼ੂਰ ਨੇ ਪੁੱਛਿਆ, ਇਸ ਉਮਰੇ ਮੌਤ ਦਾ ਭੈ? ਉਹਨਾਂ ਜਵਾਬ ਦਿੱਤਾ, ਹਾਂ, ਮੈਂ ਕੁਝ ਸਮਾਂ ਪਹਿਲਾਂ ਵੇਖਿਆ ਸਾਡੇ ਇਲਾਕੇ ਦੇ ਵਿੱਚ ਲੈਣਦਾਰ ਆਏ ਸੀ ਜਿਨ੍ਹਾਂ ਟੈਕਸ ਲੈਣਾ, ਤੇ ਉਹਨਾਂ ਜਿਨ੍ਹਾਂ ਟੈਕਸ ਲੈਣਾ ਸੀ ਨਾ, ਉਹਨਾਂ ਪੱਕੀਆਂ ਫਸਲਾਂ ਵੀ ਵੱਢ ਲਈਆਂ, ਤੇ ਜਿੱਥੇ ਪੱਕੀਆਂ ਵੱਢੀਆਂ ਨਾ ਉੱਥੇ ਉਹਨਾਂ ਕੱਚੀਆਂ ਫਸਲਾਂ ਵੀ ਵੱਢ ਲਈਆਂ, ਤੇ ਸਾਰੀਆਂ ਵੱਢ ਕੇ ਲੈ ਗਏ। ਤੇ ਮੈਨੂੰ ਇੱਕ ਅਹਿਸਾਸ ਹੋਇਆ, ਜਿਸ ਦਿਨ ਮੌਤ ਆਏਗੀ ਨਾ, ਜਿਸ ਦਿਨ ਲੈਣਦਾਰ ਨੇ ਆਉਣਾ ਨਾ, ਉਹਨੇ ਕੱਚੀਆਂ ਤੇ ਪੱਕੀਆਂ ਨਹੀਂ ਵੇਖਣੀਆਂ, ਉਹ ਸਾਰੀਆਂ ਵੱਢ ਕੇ ਲੈ ਲੈ ਜਾਏਗਾ। ਹਜ਼ੂਰ ਨੇ ਪੁੱਛਿਆ, ਤੁਹਾਡਾ ਨਾਮ ਕੀ ਹੈ? ਅੱਗੋਂ ਜਬ ਜਿਹੜਾ ਜਵਾਬ ਆਇਆ ਉਹ, ਮੇਰਾ ਨਾਮ ਹੈ ਜੀ ਬੁੱਢਾ। ਤੇ ਹਜ਼ੂਰ ਪਾਤਸ਼ਾਹ ਜੀ ਨੇ ਕਿਹਾ, ਇਹ ਸੱਚੀ ਹੈ, ਤੁਹਾਡਾ ਨਾਮ ਬੁੱਢਾ ਨਹੀਂ, ਤੁਹਾਡੇ ਕੰਮ ਵੀ ਜਿਹੜੇ ਨੇ, ਤੁਹਾਡੇ ਜਿਹੜੇ ਸਵਾਲ ਨੇ, ਸੋਚ ਹੈ, ਉਹ ਵੀ ਬੁੱਢਿਆਂ ਵਾਲੀ ਹੈ। ਬੁੱਢੀ ਦਾ ਭਾਵ ਸਿਆਣਿਆਂ ਵਾਲੀ। ਤੁਸੀਂ ਇਸ ਗੱਲ ਨੂੰ ਕਦੇ ਅਸੀਂ ਆਪਣੇ ਜੀਵਨ ਦੇ ਅੰਦਰ ਸੋਚ ਕੇ ਵੇਖੀਏ, ਅਸੀਂ ਕਦੇ ਇਸ ਗੱਲ ਨੂੰ ਸੋਚਦੇ ਹਾਂ? ਮਹਾਰਾਜ ਬਖਸ਼ ਲੈ, ਅਸੀਂ ਤੇ ਕਈ ਵਾਰ ਜੇ ਕੋਈ ਸਾਡੇ ਸਾਹਮਣੇ ਮੌਤ ਦੀ ਗੱਲ ਵੀ ਕਰਦੇ ਨਾ, ਅਸੀਂ ਡਾਂਟ ਕੇ ਚੁੱਪ ਕਰਾ ਦਿੰਦੇ, ਇੱਦਾਂ ਦੇ ਲਫ਼ਜ਼ ਮੂੰਹ ਚੋਂ ਨਹੀਂ ਕੱਢੀਦੇ, ਇਹ ਕੀ ਗੱਲ ਕਹਿ ਦਿੱਤੀ। ਜੇ ਅਸੀਂ ਕਈ ਵਾਰ ਗੱਲ ਗੱਲ ਦੇ ਵਿੱਚ ਇਹ ਕਹਿ ਦਈਏ ਨਾ ਵੀ ਲੈ ਕੱਲ ਨੂੰ ਅਸੀਂ ਜੇ ਨਾ ਰਹੇ, ਤੇ ਲੈ ਕਹਿੰਦੇ ਲੈ ਤੂੰ ਕਿਉਂ ਨਹੀਂ ਰਹਿਣਾ, ਤੈਨੂੰ ਕੀ ਹੋ ਚੱਲਿਆ। ਜਾਂ ਅਸੀਂ ਆਪਣੀ ਗੱਲ ਕਰੀਏ, ਲੈ ਮੈਨੂੰ ਕੀ ਹੋ ਚੱਲਿਆ, ਮੈਂ ਇੱਥੇ ਹੀ ਆ। ਮਹਾਰਾਜ ਕਹਿੰਦੇ ਨਹੀਂ, ਹੋਣ ਦਾ ਪਤਾ ਲੱਗਦਾ ਕਿਤੇ, ਹੋਣ ਦਾ ਥੋੜੀ ਪਤਾ ਲੱਗਦਾ ਕਦੋਂ ਕੀ ਹੋ ਜੇ। ਇੱਥੇ ਤੇ ਵੱਡੇ ਵੱਡੇ ਆਪਣਾ ਰਾਜ ਸਥਾਪਿਤ ਕਰਨ ਵਾਲੇ, ਆਪਣਾ ਆਪਣੀ ਹਉਮੈ ਜਤਾਉਣ ਵਾਲੇ ਵੱਡੇ ਵੱਡੇ ਸਤਿਗੁਰੂ ਬਾਬਾ ਨਾਮਦੇਵ ਜੀ ਦਾ ਇੱਕ ਸ਼ਬਦ ਹੈ। ਬਾਬਾ ਨਾਮਦੇਵ ਜੀ ਕਹਿੰਦੇ, ਇਨਸਾਨ ਤੂੰ ਬਹੁਤਾ ਦਾਅਵਾ ਨਾ ਕਰ ਵੀ ਸਭ ਕੁਝ ਤੇਰਾ ਹੈ ਤੇ ਤੂੰ ਕਿਤੇ ਨਹੀਂ ਜਾਏਂਗਾ। ਇੱਥੇ ਵੱਡਾ ਵੱਡੇ ਦਾਅਵਾ ਕਰਨ ਵਾਲੇ, ਉਹਨਾਂ ਜ਼ਿਕਰ ਕੀਤਾ ਬਾਰਾਂ ਯੋਜਨ ਛਤਰ ਚਲੈ ਤਾਂ ਦੇਹੀ ਗਿਰਜਨ ਖਾਈ। ਇੱਥੇ ਉਹ ਰਾਜੇ ਸਨ ਬਾਰਾਂ ਯੋਜਨ, ਜਿਨ੍ਹਾਂ ਦੀ ਬੜੀ ਦੂਰ ਤੱਕ ਜਿਹੜੀ ਫੌਜ ਹੈ ਨਾ ਉਹ ਫੈਲੀ ਹੁੰਦੀ ਸੀ। ਕੌਰਵ ਜਿਹੜੀ ਪਾਂਡਵ ਨੇ ਉਹਨਾਂ ਦੀ ਫੌਜ ਕਿੱਡੀ ਵੱਡੀ ਸੀ।
ਮੇਰੀ ਮੇਰੀ ਕੈਰੋਂ ਕਰਤੇ ਦੁਰਜੋਧਨ ਸੇ ਭਾਈ। ਜਿਨ੍ਹਾਂ ਦੇ ਕੋਲ ਦੁਰਜੋਧਨ ਵਰਗੇ ਵੱਡੇ ਤਾਕਤਵਰ ਭਰਾ ਸਨ ਤੇ ਜਿਨ੍ਹਾਂ ਦੀ ਬੜੀ ਲੰਮੀ ਜਿਹੜੀ ਆ ਉਹ ਫੌਜ ਫੈਲੀ ਹੁੰਦੀ ਸੀ। ਕਹਾਂ ਭਇਓ ਦਰ ਬਾਂਧੇ ਹਾਥੀ ਖਿਨ ਮੈਂ ਭਈ ਪਰਾਈ। ਬਾਰਾਂ ਯੋਜਨ ਛਤਰ ਚਲੈ ਥਾ ਦੇਈ ਗ੍ਰਿਜਨ ਖਾਈ। ਤੇ ਜਦੋਂ ਸਮਾਂ ਬਣਿਆ, ਮੌਤ ਆਈ ਨਾ ਸਿਰ ਤੇ, ਬਾਬਾ ਨਾਮਦੇਵ ਜੀ ਕਹਿੰਦੇ ਉਹਨਾਂ ਦੀ ਦੇਹੀ ਸਾਂਭਣ ਵਾਲਾ ਵੀ ਕੋਈ ਨਹੀਂ ਰਿਹਾ, ਦੇਹੀ ਵੀ ਗ੍ਰਿਜਾਂ ਨੇ ਖਾ ਲਈ। ਸਰਬ ਸੋਇਨ ਕੀ ਲੰਕਾ ਹੋਤੀ, ਬਿਲਕੁਲ ਸੋਨੇ ਦੀ ਬਣੀ ਹੋਈ ਲੰਕਾ। ਤੇ ਰਾਵਣ ਸੋਨੇ ਦੀ ਲੰਕਾ ਬਣਾ ਕੇ ਕੀ ਕਹਿੰਦਾ, ਮੈਂ ਰਹਿਣਾ ਤੇ ਮੇਰਾ ਘਰ ਰਹੇਗਾ, ਕੋਈ ਨਹੀਂ ਆ ਸਕਦਾ। ਰਾਵਣ ਸੇ ਅਧਿਕਾਈ, ਕਹਾਂ ਭਇਓ ਦਰ ਬਾਂਧੇ ਹਾਥੀ ਖਿਨ ਮੈਂ ਭਈ ਪਰਾਈ, ਕੋਈ ਨਹੀਂ ਰਿਹਾ। ਮਹਾਰਾਜ ਕਹਿੰਦੇ ਅਸਥਿਰ ਨਾ ਕੋਈ ਹੈ ਨਾ ਕੋਈ ਰਹੇਗਾ। ਇੱਕ ਬੜਾ ਪਿਆਰਾ ਬਚਨ ਸਤਿਗੁਰੂ ਦੀ ਬਾਣੀ ਦਾ, ਦ੍ਰਿਸ਼ਟਮਾਨ ਹੈ ਸਗਲ ਮਿੱਥੇ ਨਾ। ਜੋ ਚੀਜ਼ ਦਿਸ ਰਹੀ ਹੈ, ਜਿਸ ਚੀਜ਼ ਨੂੰ ਅਸੀਂ ਅੱਖਾਂ ਤੋਂ ਦੇਸ ਦੇਖ ਰਹੇ ਹਾਂ ਨਾ, ਇਹਨੇ ਬਿਨਸਣਾ ਹੈ, ਇਹਨੇ ਖਤਮ ਹੋ ਜਾਣਾ ਹੈ। ਇੱਕ ਬਿਨਸੈ ਇੱਕ ਅਸਥਿਰ ਕਰ ਮਾਨੈ। ਮਹਾਰਾਜ ਕਹਿੰਦੇ ਇੱਥੇ ਬੜੇ ਸਾਰੇ ਲੋਕ ਬਿਨਸ ਗਏ, ਪਰ ਉਹਨਾਂ ਨੂੰ ਵੇਖਦਿਆਂ ਹਜੇ ਅਜੇ ਅਸੀਂ ਇਹੀ ਸਮਝ ਕੇ ਬੈਠੇ ਹਾਂ ਅਸੀਂ ਕਿਤੇ ਨਹੀਂ ਜਾਂਦੇ, ਅਸੀਂ ਇੱਥੇ ਹੀ ਹਾਂ। ਮਹਾਰਾਜ ਕਹਿੰਦੇ ਨਹੀਂ, ਸਭਨਾ ਮਰਨਾ ਆਇਆ ਵਿਛੋੜਾ ਸਭਨਾ, ਸਾਰਿਆਂ ਦੇ ਉੱਤੇ ਕਾਲ ਦਾ ਡੰਡਾ ਆਏਗਾ। ਕਾਮ ਕ੍ਰੋਧ ਮੋਹ ਬਸ ਪ੍ਰਾਨੀ ਹਰ ਮੂਰਤ ਬਿਸਰਾਈ। ਰੱਬ ਨੂੰ ਭੁਲਾ ਕੇ, ਮੌਤ ਨੂੰ ਭੁਲਾ ਕੇ ਬੰਦਾ ਤਨ ਦੀਆਂ ਭੁੱਖਾਂ ਦੇ ਵਾਲੇ ਪਾਸੇ ਭੱਜ ਰਿਹਾ। ਤਾਂ ਕਾਮ ਤਨ ਦੀ ਭੁੱਖ, ਕ੍ਰੋਧ ਅੰਦਰ ਦੀ ਭੁੱਖ, ਮੋਹ ਅੰਦਰ ਦੀ ਭੁੱਖ, ਬਸ ਇਹਨਾਂ ਦੇ ਵਸ ਦੇ ਵਿੱਚ ਪੈ ਗਿਆ। ਕਾਮ ਕ੍ਰੋਧ ਦੇ ਵਸ ਦੇ ਵਿੱਚ ਪੈ ਕੇ ਬੰਦੇ ਨੇ ਕੀ ਕੀਤਾ? ਹਰ ਮੂਰਤ ਬਿਸਰਾਈ, ਰੱਬ ਨੂੰ ਭੁਲਾ ਕੇ ਬਹਿ ਗਿਆ। ਸਵੇਰੇ ਵੀ ਬੇਨਤੀ ਕੀਤੀ ਸੀ, ਇਹਨੇ ਖੇਡ ਉਲਟੀ ਖੇਡ ਲਈ। ਜਿਹੜੀ ਜ਼ਿੰਦਗੀ ਦੀ ਖੇਡ ਹੈ ਉਹ ਉਲਟੀ ਖੇਡ ਲਈ। ਉਲਟੀ ਖੇਲ ਖੇਡ ਕਿਵੇਂ ਖੇਡੀ? ਰੱਬ ਦੇ ਨਾਲ ਮਿਲਣਾ ਸੀ, ਪਰ ਮਿਲਣ ਵਾਲੇ ਕੰਮ ਨਹੀਂ ਕੀਤੇ। ਮਿਲਣ ਵਾਲੇ ਕੰਮ ਕੀ ਸੀ? ਸਤਿਗੁਰੂ ਕਹਿੰਦੇ ਕਹੋ ਗੁਸਾਈ ਮਿਲੀਐ ਕੇ, ਦੱਸੋ ਬੰਦਾ ਰੱਬ ਦੇ ਨਾਲ ਕਿੱਦਾਂ ਮਿਲ ਲਏ? ਕੀ ਹੋਇਆ? ਜੋ ਵਿਵਰਜਿਤ ਤਿਸ ਸਿਉ ਨੇਹ, ਜੋ ਤੇ ਇਹਨੂੰ ਛੱਡਣ ਨੂੰ ਕਿਹਾ ਸੀ ਉਹ ਤੇ ਇਕੱਠਾ ਕਰਕੇ ਬਹਿ ਗਿਆ। ਜੋ ਪਰਾਇਓ ਸੋਈ ਆਪਣਾ, ਜੋ ਤਜ ਛੋਡਨ ਤਿਸ ਸਿਉ ਮਨ ਰਚਨਾ।
ਜੋ ਇਹਨੂੰ ਕਮਾਉਣ ਦੇ ਵਾਸਤੇ ਕਿਹਾ ਸੀ ਇਕੱਠਾ ਕਰਕੇ ਰੱਖੀ, ਸਤ ਸੰਤੋਖ ਦਇਆ ਧਰਮ ਤੇ ਧੀਰਜ, ਇਹ ਇਕੱਠੇ ਕਰਕੇ ਰੱਖੀ ਤੇਰੇ ਕੰਮ ਆਉਣਗੇ, ਉਹ ਤੇ ਕਮਾਇਆ ਹੀ ਕੋਈ ਨਹੀਂ। ਨਾ ਸਤ ਪੱਲੇ, ਨਾ ਸੰਤੋਖ ਪੱਲੇ, ਨਾ ਦਇਆ ਪੱਲੇ, ਨਾ ਧਰਮ ਪੱਲੇ, ਨਾ ਧੀਰਜ ਪੱਲੇ। ਇਕੱਠਾ ਕੀ ਕੀਤਾ? ਕਾਮ ਕ੍ਰੋਧ ਲੋਭ ਮੋਹ। ਕਾਮ ਭਰਿਆ ਪਿਆ, ਬੰਦੇ ਨੂੰ ਮਾੜਾ ਜਿਹਾ ਛੇੜ ਕੇ ਵੇਖੋ ਗੁੱਸਾ ਵੀ ਭਰਿਆ ਪਿਆ, ਲੋਭ ਵੀ ਭਰਿਆ ਪਿਆ, ਨਕਾ ਨਕ ਭਰਿਆ ਲੋਭ ਦੇ ਨਾਲ, ਮੋਹ ਵੀ ਭਰਿਆ ਪਿਆ। ਛੱਡਣ ਨੂੰ ਤਿਆਰ ਹੈ ਕਿਤੇ? ਜਿਹੜੀ ਚੀਜ਼ ਇੱਕ ਵਾਰ ਹੱਥ ਦੇ ਵਿੱਚ ਆ ਜਾਏ ਛੱਡ ਛੱਡਣ ਨੂੰ ਤਿਆਰ ਹੈ ਕਿਤੇ? ਇਹ ਸਭ ਕੁਝ ਭਰਿਆ ਪਿਆ। ਮਹਾਰਾਜ ਕਹਿੰਦੇ ਰੱਬ ਦੇ ਨਾਲ ਕਿੱਦਾਂ ਮਿਲ ਜਾਏਗਾ? ਜੋ ਕੰਮ ਕਰਨੇ ਚਾਹੀਦੇ ਸੀ ਉਹ ਕੀਤੇ ਨਹੀਂ, ਤੇ ਜੋ ਨਹੀਂ ਕਰਨੇ ਚਾਹੀਦੇ ਸੀ ਉਹ ਰੋਜ਼ ਕਰ ਰਿਹਾ। ਜੋ ਤਜ ਛੋਡਣ, ਜਿਹਨੂੰ ਕਿਹਾ ਸੀ ਮਹਾਰਾਜ ਨੇ ਕਿਹਾ ਸੀ ਇਹ ਛੱਡ ਦੇ, ਇਹ ਕੰਮ ਤੇਰੇ ਕਿਸੇ ਕੰਮ ਦੇ ਨਹੀਂ ਹੈ, ਉਹਨਾਂ ਨੂੰ ਫੜ ਕੇ ਬੈਠਾ। ਸਭ ਕਹਿੰਦੇ ਬਸ ਇਹੀ ਦੂਰੀ ਹੈ ਸਾਡੀ ਰੱਬ ਦੇ ਨਾਲੋਂ, ਇਹੀ ਵਿੱਥ ਹੈ, ਇਹੀ ਦੂਰੀ ਹੈ। ਕਾਮ ਕ੍ਰੋਧ ਮੋਹ ਬਸ ਪ੍ਰਾਨੀ, ਹਰ ਮੂਰਤ ਬਿਸਰਾਈ, ਝੂਠਾ ਤਨ ਸਾਚਾ ਕਰ ਮਾਨਿਓ, ਜਿਉ ਸੁਪਨਾ ਰਹਿ ਨਾਈ। ਜਿਹੜਾ ਤਨ ਝੂਠ ਸੀ, ਝੂਠ ਹੈ, ਉਹਨੂੰ ਮੰਨ ਕੇ ਬਹਿ ਗਿਆ ਇਹ ਤੇ ਪੱਕਾ ਮੇਰਾ ਹੀ ਹੈ, ਬੜਾ ਬਲ ਹੈ, ਮੈਂ ਬੜ ਮੇਰੇ ਵਿੱਚ ਬੜੀ ਤਾਕਤ, ਕੋਈ ਆ ਕੇ ਤੇ ਵੇਖੇ ਮੇਰੇ ਸਾਹਮਣੇ, ਲੜ ਕੇ ਤੇ ਵੇਖੇ। ਸਤਿਗੁਰੂ ਦੀ ਬਾਣੀ ਦਾ ਬਚਨ, ਮਹਾਰਾਜ ਕਹਿੰਦੇ ਬਸ ਮੈਂ ਤੇਰੇ ਦਰ ਦਾ ਚੋਰ ਹੋ ਗਿਆ, ਇਸੇ ਕਰਕੇ ਜੋ ਮੈਨੂੰ ਕਰਨਾ ਚਾਹੀਦਾ ਸੀ ਉਹ ਮੈਂ ਨਹੀਂ ਕੀਤਾ। ਅਮਰ ਜਾਨ ਸੰਚੀ ਇਹ ਕਾਇਆ, ਇਹ ਮਿੱਥਿਆ ਕਾਚੀ ਗਗਰੀ। ਮਹਾਰਾਜ ਇਹ ਮੈਂ ਇਹ ਦੇਹੀ ਤੂੰ ਦਿੱਤੀ ਨਾ, ਮੈਂ ਸਮਝ ਕੇ ਬਹਿ ਗਿਆ ਮੇਰੀ ਹੈ, ਇਹਨੇ ਹਮੇਸ਼ਾ ਹੀ ਰਹਿਣਾ। ਤੇ ਸਮਝ ਅਸਲ ਗੱਲ ਇਹ ਹੈ, ਇਹ ਤੇ ਝੂਠੀ ਹੈ, ਮਿੱਥਿਆ ਕਾਚੀ ਗਗਰੀ, ਕੱਚਾ ਘੜਾ ਆ ਮਹਾਰਾਜ। ਤੇ ਕੱਚੇ ਘੜੇ ਦੇ ਉੱਪਰ ਮਾਣ ਕਰਕੇ ਮੈਂ ਕਹਿੰਦਾ ਮੈਂ ਬੜਾ ਤਾਕਤਵਰ ਹਾਂ, ਮੈਂ ਨਹੀਂ ਕਿਤੇ ਜਾਂਦਾ, ਮੈਂ ਇੱਥੇ ਹੀ ਰਵਾਂਗਾ। ਅਮਰ ਜਾਨ ਸੰਚੀ ਇਹ ਕਾਇਆ, ਇਹ ਮਿੱਥਿਆ ਕਾਚੀ ਗਗਰੀ, ਜਿਨੈ ਨਿਵਾਜ ਸਾਜ ਹਮ ਕੀਏ। ਜਿਸ ਰੱਬ ਨੇ ਮੈਨੂੰ ਨਿਵਾਜਿਆ, ਜਿਸ ਰੱਬ ਨੇ ਮੈਨੂੰ ਸਾਜਿਆ, ਤਿਸੈ ਵਿਸਾਰ ਅਵਰ ਲਗਰੀ। ਮਹਾਰਾਜ ਮੈਂ ਉਸੇ ਰੱਬ ਨੂੰ ਭੁਲਾ ਕੇ ਦੂਜੇ ਪਾਸੇ ਲੱਗ ਗਿਆ। ਅਗਲਾ ਬਚਨ ਮਹਾਰਾਜ ਕਹਿੰਦੇ ਸੰਦਕ ਤੋਏ ਸਾਧ ਨਹੀਂ ਕਹੀਓ। ਮਹਾਰਾਜ ਮੈਂ ਤੇਰੇ ਦਰ ਦਾ ਚੋਰ ਹਾਂ। ਸੰਦਕ ਦਾ ਅਰਥ ਚੋਰ, ਪਰ ਅਸੀਂ ਇਸ ਗੱਲ ਨੂੰ ਸਵੀਕਾਰ ਕਰਦੇ ਹਾਂ। ਚੋਰ ਦਾ ਅਰਥ ਇਕੱਲਾ ਪੈਸੇ ਚੁਰਾਉਣ ਵਾਲਾ ਨਹੀਂ ਹੁੰਦਾ, ਚੋਰ ਦਾ ਅਰਥ ਕਿਸੇ ਦੀ ਕੋਈ ਸਮਾਨ ਚੁੱਕਣ ਵਾਲਾ ਨਹੀਂ ਹੁੰਦਾ। ਦੇਹੀ ਲੈ ਕੇ ਸਭ ਕੁਝ ਲੈ ਕੇ ਮੁੱਕਰ ਜਾਣਾ ਵੀ ਤੇ ਚੋਰੀ ਹੈ। ਤਨ ਦਿੱਤਾ, ਸਭ ਕੁਝ ਲੈ ਕੇ ਵਰਤ ਲੈਣਾ, ਤੇ ਜਦੋਂ ਸ਼ੁਕਰਾਨਾ ਕਰਨ ਦੀ ਵਾਰੀ ਆਣੀ ਉਦੋਂ ਮੁੱਕਰ ਜਾਣਾ, ਇਹ ਚੋਰੀ ਨਹੀਂ ਹੈ? ਮਹਾਰਾਜ ਕਹਿੰਦੇ ਮੈਂ ਤੇਰੇ ਦਰ ਦਾ ਚੋਰ ਹਾਂ।
ਝੂਠਾ ਤਨ ਸਾਚਾ ਕਰ ਮਾਨਿਓ ਜਿਉ ਸੁਪਨੈ ਰਹਿ ਨਾਈ। ਮਹਾਰਾਜ ਕਹਿੰਦੇ ਇਹ ਤੇ ਰਾਤ ਦਾ ਸੁਪਨਾ ਸੀ। ਤਨ ਜਿੱਦਾਂ ਰਾਤ ਦਾ ਸੁਪਨਾ, ਰਾਤ ਨੂੰ ਸੁਪਨਾ ਵੇਖੀਏ ਤੇ ਬੰਦਾ ਭਾਵੇਂ ਰਾਜਾ ਬਣ ਜੇ, ਭਾਵੇਂ ਭਿਖਾਰੀ ਬਣ ਜੇ, ਤੇ ਜਦੋਂ ਉੱਠਦਾ ਤੇ ਕਹਿੰਦਾ ਚੱਲ ਸੁਪਨਾ ਹੀ ਸੀ, ਛੱਡ ਪਰੇ। ਮਹਾਰਾਜ ਕਹਿੰਦੇ ਜੀਵਨ ਵੀ ਇਦਾਂ ਹੀ ਹੈ। ਗੁਰੂ ਤੇਗ ਬਹਾਦਰ ਸਾਹਿਬ ਦਾ ਬਚਨ ਹੈ, ਮਹਾਰਾਜ ਕਹਿੰਦੇ ਜੈਸੇ ਜਲ ਤੇ ਬੁੱਧ ਬੁਦਾ। ਬੰਦਾ ਕੀ ਹੈ? ਜਿਵੇਂ ਪਾਣੀ ਦਾ ਬੁਲਬੁਲਾ ਹੋਵੇ, ਪਾਣੀ ਡਿੱਗਦਾ ਤੁਸੀਂ ਵੇਖੋ ਬਣਦੇ ਆ ਫੁੱਟਦੇ ਆ, ਬਣਦੇ ਆ ਫੁੱਟਦੇ ਆ। ਬਸ ਬੰਦਾ ਵੀ ਇਦਾਂ ਹੀ ਹੈ। ਸਾਨੂੰ ਲੱਗਦਾ ਵੀ ਅਸੀਂ ਇੰਨੇ ਸਾਲ ਜੀ ਲਏ, ਉਹਦੀ ਨਜ਼ਰ ਦੇ ਵਿੱਚ ਸਿਰਫ ਪਾਣੀ ਦਾ ਬੁਲਬੁਲਾ, ਉਹਦੀ ਮੌਜ ਦੇ ਵਿੱਚ ਬਣਿਆ ਤੇ ਉਹਦੀ ਮੌਜ ਦੇ ਵਿੱਚ ਫੁੱਟ ਗਿਆ। ਜੈਸੇ ਜਲ ਤੇ ਬੁੱਧ ਬੁਦਾ ਉਪਜੈ ਬਿਨਸੈ ਨੀਤ, ਜਗ ਰਚਨਾ ਤੈਸੇ ਰਚੀ। ਜਗਤ ਦੀ ਰਚਨਾ ਇਸੇ ਤਰੀਕੇ ਦੇ ਨਾਲ ਹੈ। ਅਗਲਾ ਬਚਨ ਹੈ, ਜੋ ਦੀਸੈ ਸੋ ਸਗਲ ਬਿਨਾਸੈ। ਭਾਈ ਜੋ ਵੀ ਦਿਸ ਰਿਹਾ ਨਾ, ਇਸ ਗੱਲ ਨੂੰ ਪੱਕਾ ਕਰ ਲੈ, ਸਥਿਰ ਨਹੀਂ ਹੈ, ਇਹਨੇ ਖਤਮ ਹੋ ਜਾਣਾ, ਇਹਨੇ ਬਿਨਸ ਜਾਣਾ, ਕੋਈ ਕਿਸੇ ਦਾ ਨਹੀਂ ਹੈ, ਕਿਸੇ ਨੇ ਨਹੀਂ ਨਾਲ ਨਿਭਣਾ। ਮਿੱਥਿਆ ਤਨ ਧਨ ਕੁਟੁੰਬ ਸਬਾਇਆ, ਮਿੱਥਿਆ ਹਉਮੈ ਮਮਤਾ ਮਾਇਆ, ਮਿੱਥਿਆ ਰਾਜ ਜੋਬਨ ਧਨ ਮਾਲ, ਮਿੱਥਿਆ ਕਾਮ ਕ੍ਰੋਧ ਵਿਕਰਾਲ। ਸਭ ਕੁਝ ਝੂਠ ਹੈ। ਫਿਰ ਮਹਾਰਾਜ ਸਭ ਕੁਝ ਜੋ ਜਿੰਨਾ ਮਰਜ਼ੀ ਤੂੰ ਕਰ ਲੈ, ਸਭ ਇੱਥੇ ਰਹਿ ਜਾਣਾ, ਕਿ ਕਿਤੇ ਵੀ ਸਥਿਰ ਨਹੀਂ ਰਹੇਗਾ। ਜੋ ਦੀਸੈ ਸੋ ਸਗਲ ਬਿਨਾਸੈ, ਬਿਨਸ ਜਾਣਾ। ਇਹ ਗੱਲਾਂ ਜਦੋਂ ਤੱਕ ਅੰਦਰ ਪੱਕੀਆਂ ਨਹੀਂ ਹੋਣਗੀਆਂ ਨਾ, ਉਦੋਂ ਤੱਕ ਬੰਦਾ ਰੱਬ ਦੇ ਨਾਲ ਨਹੀਂ ਜੁੜ ਸਕਦਾ, ਉਦੋਂ ਤੱਕ ਅੰਦਰ ਟਿਕਾ ਨਹੀਂ ਆ ਸਕਦਾ। ਬੰਦਾ ਖਾਣ ਦੇ ਵਾਲੇ ਪਾਸੇ ਹੀ ਰਹੇਗਾ, ਵਧਾਉਣ ਦੇ ਵਾਲੇ ਪਾਸੇ ਹੀ ਰਹੇਗਾ। ਜੋ ਦੀਸੈ ਸੋ ਸਗਲ ਬਿਨਾਸੈ। ਮਹਾਰਾਜ ਕਹਿੰਦੇ ਜਿਉਂ ਬਾਦਰ ਕੀ ਛਾਈ, ਬੱਦਲ ਹੋਏ ਹੋਣ ਨਾ ਤੇ ਉਹ ਛਾਂ ਟਿਕੀ ਥੋੜੀ ਰਹਿੰਦੀ ਹੈ, ਥੋੜੇ ਟਾਈਮ ਵਾਸਤੇ ਛਾਂ। ਹੁਣ ਦੇਖੋ ਮੌਸਮ ਚੱਲ ਰਿਹਾ ਆਪਣੇ ਇੱਥੇ ਬਰਸਾਤਾਂ ਦਾ, ਇੱਕਦਮ ਹੀ ਇੱਦਾਂ ਛਾਂ ਆ ਜਾਂਦੀ ਹੈ ਤੇ ਥੋੜੇ ਟਾਈਮ ਬਾਅਦ ਇੱਕਦਮ ਧੁੱਪ ਆ ਜਾਂਦੀ ਹੈ। ਤੇ ਮਹਾਰਾਜ ਕਹਿੰਦੇ ਦੁਨੀਆ ਵੀ ਇੱਦਾਂ ਦੀ ਹੈ, ਕਦੇ ਤੇਰੇ ਉੱਪਰ ਛਾਂ ਆ ਜਾਏਗੀ, ਕਦੇ ਧੁੱਪ ਆ ਜਾਏਗੀ, ਕਦੇ ਸਭ ਕੁਝ ਆ ਜਾਏਗਾ, ਕਦੇ ਚਲਿਆ ਜਾਏਗਾ। ਮੌਜ ਉਹਦੀ ਹੈ। ਜੋ ਦੀਸੈ ਸੋ ਸਗਲ ਬਿਨਾਸੈ, ਜਿਉ ਬਾਦਰ ਕੀ ਛਾਈ, ਜਨ ਨਾਨਕ ਜਗ ਜਾਣਿਓ ਮਿੱਥਿਆ। ਮਹਾਰਾਜ ਕਹਿੰਦੇ ਹਜੇ ਵੀ ਸਮਝ ਲੈ, ਜਿਉ ਗਹਿਓ ਰਾਮ ਸਰਨਾਈ, ਇਹ ਮਿੱਥਿਆ ਹੈ ਤੇ ਇੱਕੋ ਹੀ ਚੀਜ਼ ਹੈ, ਅਸਥਿਰ ਭਗਤ ਸਾਧ ਕੀ ਸ਼ਰਨ, ਨਾਨਕ ਜਪ ਜਪ ਜੀਵੈ ਹਰ ਕੇ ਚਰਨ। ਅਸਥਿਰ ਇੱਕੋ ਹੀ ਹੈ ਚੀਜ਼, ਬਸ ਰੱਬ।
ਤੇ ਤੂੰ ਉਸ ਚੀਜ਼ ਦੇ ਨਾਲ ਜੁੜ ਜਿਹੜੀ ਅਸਥਿਰ ਹੈ, ਜਿਹੜੀ ਕਦੇ ਨਹੀਂ ਜਾਏਗੀ, ਕਦੇ ਸਾਥ ਨਹੀਂ ਛੱਡ ਕੇ ਜਾਏਗੀ। ਦੁਨੀਆ ਦੀ ਹਰ ਚੀਜ਼ ਸਫ਼ਰ ਦੇ ਵਿੱਚ ਹੈ। ਕੋਈ ਵੀ ਚੀਜ਼ ਸਾਡੇ ਕੋਲ ਹੈ, ਉਹ ਸਾਡੇ ਤੋਂ ਪਹਿਲਾਂ ਵੀ ਜਾ ਸਕਦੀ ਹੈ ਜਾਂ ਅਸੀਂ ਉਹਦੇ ਤੋਂ ਪਹਿਲਾਂ ਜਾ ਸਕਦੇ। ਕੋਈ ਵੀ ਚੀਜ਼ ਹੈ, ਭਾਵੇਂ ਉਹ ਸਾਡਾ ਪਰਿਵਾਰ ਹੈ, ਵਾਹਿਗੁਰੂ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਪਤਾ ਥੋੜ੍ਹੀ ਲੱਗਦਾ ਜੀ, ਬੰਦਾ ਕਵੇ ਪਰਿਵਾਰ ਮੇਰਾ, ਪਰਿਵਾਰ ਮੇਰਾ ਕਿਤੇ ਨਹੀਂ ਜਾਂਦਾ, ਤੇ ਪਰਿਵਾਰ ਇੱਥੇ ਹੀ ਰਹਿ ਗਿਆ ਤੇ ਜਿਹੜਾ ਦਾਅਵਾ ਕਰਨ ਵਾਲਾ ਸੀ ਉਹ ਹੀ ਚਲਾ ਗਿਆ। ਬੰਦਾ ਕਵੇ ਧਨ ਮੇਰਾ, ਧਨ ਮੇਰਾ, ਮੇਰੇ ਕੋਲ ਬੜਾ ਹੈ ਜੀ, ਕੀ ਹੋਇਆ ਪੁੱਤਰ ਸਾਥ ਛੱਡ ਗਏ, ਕੀ ਹੋਇਆ ਪਰਿਵਾਰ ਸਾਥ ਛੱਡ ਗਿਆ, ਮੇਰੇ ਕੋਲ ਪੈਸਾ ਬੜਾ, ਤੇ ਪੈਸਾ ਇੱਥੇ ਹੀ ਰਹਿ ਗਿਆ, ਉਹ ਚਲਾ ਗਿਆ। ਤੇ ਕਈ ਵਾਰ ਏਦਾਂ ਹੁੰਦਾ ਪੈਸਾ ਚਲਾ ਜਾਂਦਾ ਤੇ ਬੰਦਾ ਉੱਥੇ ਹੀ ਰਹਿ ਜਾਂਦਾ। ਇਹ ਤੇ ਕੋਈ ਵੀ ਚੀਜ਼ ਹੈ ਜਿਹੜੀ ਹੱਥ ਦੇ ਵਿੱਚੋਂ ਕਦੇ ਵੀ ਨਿਕਲ ਸਕਦੀ ਹੈ। ਜਨ ਨਾਨਕ ਜਗ ਜਾਣਿਓ ਮਿਥਿਆ, ਰਹਿਓ ਰਾਮ ਸ਼ਰਨਾਈ। ਪਰਮਾਤਮਾ ਦੀ ਸ਼ਰਨ ਫੜ ਕੇ ਪਰਮਾਤਮਾ ਦੇ ਨਾਲ ਜੁੜ ਕੇ ਆਪਣਾ ਜੀਵਨ ਵਿਚਾਰੀਏ। ਸਾਹਿਬ ਪਾਤਸ਼ਾਹ ਦੀ ਕਿਰਪਾ ਕਰਨ। ਗਉੜੀ ਰਾਗ ਦੇ ਦੂਜੇ ਸ਼ਬਦ ਦੀ ਅੱਜ ਅਸੀਂ ਵਿਆਖਿਆ ਕੀਤੀ ਹੈ। ਜਿਹੜੀ ਸੰਗਤ ਆਈ ਹੈ ਉਹਨਾਂ ਨੂੰ ਇਹ ਜਾਣਕਾਰੀ ਦੇ ਦਈਏ ਵੀ ਅਸੀਂ ਕੱਲ੍ਹ ਰੋਜ਼ ਤੋਂ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਬਾਣੀ ਦੀ ਲੜੀਵਾਰ ਵਿਚਾਰ ਜਿਹੜੀ ਸ਼ੁਰੂ ਕੀਤੀ ਹੈ। ਸਤਿਗੁਰੂ ਜੀ ਦੀ ਸਮੁੱਚੀ ਬਾਣੀ ਦੇ ਵਿਚਾਰ ਅਸੀਂ ਰੋਜ਼ਾਨਾ ਦੇ ਦੀਵਾਨਾਂ ਦੇ ਅੰਦਰ ਇੱਕ ਇੱਕ ਸ਼ਬਦ ਕਰਕੇ ਕਰਨ ਦਾ ਯਤਨ ਕਰਾਂਗੇ। ਜਿਨ੍ਹਾਂ ਕੋਲ ਸਮਾਂ ਹੈ ਜ਼ਰੂਰ ਹਾਜ਼ਰੀ ਭਰ ਕੇ ਗੁਰੂ ਕੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ। ਭੁੱਲਾਂ ਗਲਤੀਆਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।